ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਜਿੰਨੇ ਵੀ ਦਰਸ਼ਕ ਆਪਣੇ ਹੈਗੇ ਨੇ, ਭਰਾ, ਮਿੱਤਰ, ਭੈਣ ਭਰਾ ਜਿੰਨੇ ਵੀ ਹੋ, ਸਾਰਿਆਂ ਨੂੰ ਅਪੀਲ ਕਰਦਾ ਮੈਂ ਕਿ ਬਾਈ ਆਪਣੇ ਨਾਲ ਜਿੰਨੇ ਵੀ ਮਤਲਬ ਤੁਸੀਂ ਜੁੜੇ ਹੋਏ ਹੋ, ਕਿਉਂਕਿ ਆਪਾਂ ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਜੋ ਵੀ ਗੱਲ ਹੁੰਦੀ ਆ ਆਪਾਂ ਤੁਹਾਡੇ ਸਾਹਮਣੇ ਧਰ ਦਿੰਦੇ ਹਾਂ। ਇਸ ਕਰਕੇ ਕਿ ਆਪਣਾ YouTube 'ਤੇ ਹੈਗਾ ਇੱਕ ਚੈਨਲ, ਉਹਦੇ ਮਾਧਿਅਮ ਦੇ ਜ਼ਰੀਏ ਤੁਹਾਡੇ ਤੱਕ ਆਪਣੀ ਆਵਾਜ਼ ਪਹੁੰਚਦੀ ਹੈ। ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਅਪੀਲ ਇਹੀ ਕਰਨੀ ਹੈ ਕਿ ਬਾਈ ਸਪੋਰਟ ਜਿਹੜੀ ਕਿ ਹੁੰਦੀ ਹੈ ਤੁਸੀਂ ਕਰ ਰਹੇ ਹੋ, ਬਹੁਤ ਵਧੀਆ, ਸ਼ੁਕਰੀਆ। ਜ਼ਿਆਦਾ ਤੋਂ ਜ਼ਿਆਦਾ ਮੈਂ ਚਾਹੁੰਦਾ ਕਿ ਆਪਣੀ ਆਵਾਜ਼ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਵੇ, ਤਾਂ ਕਿ ਆਪਾਂ ਪੰਜਾਬ ਦੇ ਲਈ ਬੋਲ ਕੇ ਆਪਣੇ ਮਤਲਬ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਕਰੀਏ। ਜਿਵੇਂ ਤੁਸੀਂ ਦੇਖਿਆ ਹੁਣ ਦੌਰ ਚੱਲ ਰਿਹਾ chamkila ਮੂਵੀ, chamkila ਮੂਵੀ ਹੈ ਨਾ, diljit dosanjh, imtiaz ali, Parineeti Chopra, ਇਹਨਾਂ ਦੇ ਨਾਮ। ਚਲੋ ਠੀਕ ਹੈ, ਬਾਕੀ ਪੰਜਾਬ ਦੇ ਵਿੱਚ ਕੁਛ ਹੋਰ ਵੀ ਦੌਰ ਚੱਲ ਰਿਹਾ ਨਾਲ ਨਾਲ, ਜਿਹੜਾ ਕਿ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ। ਉਹ ਇਹ ਹੈ ਕਿ ਵੋਟਾਂ ਜਿਹੜੀਆਂ ਹੁਣ ਪੈਣ ਜਾ ਰਹੀਆਂ ਨੇ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚ ਆਪਣੇ ਕੁਛ ਯੋਧੇ ਕਹਿ ਸਕਦੇ ਹਾਂ ਆਪਾਂ, ਜਿਵੇਂ ਕਿ ਲੱਖਾ ਸਿੰਘ ਸਿਧਾਣਾ ਬਾਈ ਹੈ, ਇਹਨਾਂ ਨੇ ਵੀ ਹਿੱਸਾ ਲਿਆ ਤਾਂ ਕਿ ਕੋਈ ਆਪਣਾ ਪੰਜਾਬ ਦਾ ਕੋਈ ਹੋਵੇ, ਪੰਜਾਬ ਦੀ ਗੱਲ ਕਰਨ ਵਾਲਾ ਕੋਈ ਬੰਦਾ ਉੱਥੇ ਹੋਵੇ ਜਿਹੜਾ ਕਿ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਸੋ ਪੰਜਾਬੀਓ, ਆਪਾਂ ਤੁਹਾਨੂੰ ਇਹੀ ਕਹਿਣਾ ਕਿ ਬਾਈ ਦਾ ਵੱਧ ਤੋਂ ਵੱਧ ਯਾਰ, ਅਗਰ ਆਪਣੀ ਵੋਟ ਉੱਥੋਂ ਤੱਕ ਨਹੀਂ ਜਾਂਦੀ ਉਹਨਾਂ ਨੂੰ, MP ਦੀ ਸੀਟ 'ਤੇ ਨੇ ਉਹ, ਤਾਂ ਵੱਧ ਤੋਂ ਵੱਧ ਆਪਾਂ ਸਪੋਰਟ ਕਰੋ ਬਾਈ ਆਪਣੇ ਪੰਜਾਬ ਲਈ, ਕਿਉਂਕਿ ਬੋਲਦਾ ਜਿਹੜਾ ਯੋਧਾ ਉਹਦੀ ਸਪੋਰਟ ਕਰਨਾ ਹੱਕ ਹੈ। ਜੇ ਮੈਂ ਵੀ ਪੰਜਾਬ ਲਈ ਬੋਲਦਾ ਤਾਂ ਤੁਸੀਂ ਮੇਰੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਮਤਲਬ ਮੇਰੀ ਸਪੋਰਟ ਕਰ ਸਕਦੇ ਹੋ। ਕਿਉਂ ਆਪਾਂ ਆਪਣੇ ਲੋਕਾਂ ਦੀ ਗੱਲ ਕਰਦੇ ਹਾਂ, ਨਾ ਕਿ ਕਿਸੇ ਹੋਰ ਮਤਲਬ ਕੋਈ ਊਲੀ ਪੈਲੀ ਗੱਲ ਨਹੀਂ ਕਰਦੇ ਕਦੇ ਵੀ ਆਪਾਂ। ਤੁਸੀਂ ਦੇਖਿਆ ਹੀ ਹੈ ਪੰਜਾਬ ਦੇ ਵਿੱਚ ਜੋ ਕੁਛ ਹੁੰਦਾ ਆਪਾਂ ਉਹੀ ਧਰਦੇ ਹਾਂ ਤੁਹਾਡੇ ਮੂਹਰੇ। ਸਾਰਿਆਂ ਨੂੰ ਮੇਰਾ ਹੱਥ ਜੋੜ ਕੇ ਧੰਨਵਾਦ ਆ ਬਾਈ ਕਿ ਤੁਸੀਂ ਆਪਣੀ ਸਪੋਰਟ ਕਰਦੇ ਹੋ। ਕੋਈ ਵੀ ਭੈਣ ਭਰਾ ਨਵਾਂ ਚੈਨਲ ਦੇਖ ਰਿਹਾ ਤਾਂ ਉਹਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਾਈ। ਬਾਕੀ ਸਪੋਰਟ ਜ਼ਰੂਰ ਕਰੋ ਬਾਈ ਲੱਖਾ ਸਿੰਘ ਸਿਧਾਣਾ ਦੀ।
ਕਿਉਂਕਿ ਯਾਰ ਇੱਕ ਹੀ ਬੰਦਾ ਆਪਾਂ ਨੂੰ ਨਜ਼ਰ ਆ ਰਿਹਾ ਜਿਹੜਾ ਕਿ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ ਹੈ। ਚਲੋ ਠੀਕ ਆ, ਵਿੱਚ ਚੱਲੀ ਜਾਂਦਾ ਹਨਾ, ਜਿਵੇਂ ਟ੍ਰੈਂਡ 'ਚ ਆ ਜਾਂਦੀ ਗੱਲ, ਸਾਰੀਆਂ ਹੀ ਧਰਨੀਆਂ ਪੈਂਦੀਆਂ ਆਪਾਂ ਨੂੰ ਤਾਂ। chamkila movie, Amar Singh chamkila, diljit dosanjh, ਮਤਲਬ ਇਹ ਜਿਹੜੇ ਟ੍ਰੈਂਡ ਦੇ ਵਿੱਚ ਚੱਲ ਰਹੇ, ਇਹ ਵੀ ਚਲੋ ਸਹੀ ਆ ਭਾਈ, ਆਪਣੀ ਆਪਣੀ ਜਗ੍ਹਾ ਤੇ ਸਭ ਠੀਕ ਹੈ, ਜਿਹੜੀ ਕਿ ਜਨਤਾ ਪਿਆਰ ਕਰਦੀ ਹੈ ਹਨਾ। ਧੰਨਵਾਦ ਪੰਜਾਬੀਓ, ਕਰ ਦਿਓ ਬਾਈ ਬਣ ਕੇ ਸ਼ੇਅਰ ਆਪਣੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਆਪਣੇ ਲੋਕਾਂ 'ਚ ਪਹੁੰਚੇ। ਠੀਕ ਹੈ ਜੀ।